ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਜੋ ਸੂਟ ਲੈ ਕੇ ਆਏ ਆ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। 9613500079 ਤੇ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਪ੍ਰਾਈਸ ਵਗੈਰਾ ਵੀ ਪਤਾ ਕਰ ਸਕਦੇ ਹੋ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਕੀ ਹੈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਕਿਸੇ ਵੀ ਸਟੱਫ ਤੇ ਕੀ ਹੈ ਰੈਡੀ ਕਰਵਾ ਸਕਦੇ ਹੋਗੇ। ਅੱਜ ਦੇਖੋ ਜੋ ਆਪਾਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੁਣ ਆਪਾਂ ਕਾਟਨ ਤੇ ਰੈਡੀ ਕੀਤੇ ਨੇ। ਇਹ ਰੂਬੀ ਦੀ ਕਾਟਨ ਹੈ, ਬਹੁਤ ਵਧੀਆ ਸਟੱਫ ਆ। ਦੇਖੋ ਰੂਬੀ ਦਾ ਸਟੱਫ ਆ, ਬਹੁਤ ਜ਼ਿਆਦਾ ਵਧੀਆ, 100% ਕਾਟਨ ਹੈ ਇਹ। ਕਲਰ ਦੇਖੋ ਕਿੰਨਾ ਵਧੀਆ, ਬਹੁਤ ਸੋਹਣਾ ਹੈ। ਸਾਰੇ ਗਰਮੀਆਂ ਦੇ ਮਤਲਬ ਸਟੱਫ ਦੇ ਸੂਟ ਨੇ ਜਿਹੜੇ ਆਪਾਂ ਰੈਡੀ ਕਰਾਏ ਨੇ, ਜੋ ਅੱਗੇ ਆਪਾਂ ਨੈਕਸਟ ਯੂਜ਼ ਕਰਨੇ ਨੇ। ਇਹ ਦੇਖੋ ਫਰੰਟ ਤੇ ਆਪਣਾ ਕੀ ਇਦਾਂ ਘੇਰ ਤੇ ਕੰਮ ਹੋਇਆ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕੰਮ ਕਿੰਨਾ ਜ਼ਿਆਦਾ ਸੋਹਣਾ ਤੇ ਗੁੰਦਵਾ ਕੰਮ ਕਰਿਆ ਹੋਇਆ। ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ ਤੁਹਾਨੂੰ ਕੰਮ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਲੱਗ ਰਿਹਾ। ਦੇਖੋ ਨਾਲ ਹਲਕਾ ਜਿਹਾ ਜ਼ਰੀ ਟੱਚ ਦਿੱਤਾ, ਇੰਨਾ ਜ਼ਿਆਦਾ ਸੋਹਣਾ ਵੀ ਕਹ ਲਓ ਉੱਠ ਕੇ ਆ ਰਿਹਾ ਜਿੰਨਾ ਵੀ ਕੰਮ ਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੁਸੀਂ ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਵੀ ਰੈਡੀ ਕਰਾ ਸਕਦੇ ਹੋ ਜਾਂ ਸਿੰਗਲ ਕਲਰ ਦਾ ਵੀ ਕਰਾ ਸਕਦੇ ਹੋ, ਬਹੁਤ ਸੋਹਣਾ ਲੱਗਣਾ, ਬਹੁਤ ਪਿਆਰਾ ਸਫਾਈ ਤੇ ਦੇਖੋ ਕੰਮ ਹੋਇਆ ਹੋਇਆ। ਇਹ ਆਪਣਾ ਫਰੰਟ ਦਾ ਕੰਮ ਹੋ ਗਿਆ ਸ਼ਰਟ ਦਾ, ਉੱਪਰ ਸਾਰੀ ਸ਼ਰਟ ਤੇ ਦੇਖੋ ਇਦਾਂ ਬੂਟੀ ਬਣੀ ਹੋਈ ਹੈਗੀ, ਬਹੁਤ ਪਿਆਰਾ ਸੂਟ ਲੱਗ ਰਿਹਾ ਇਹ। ਤੇ ਆਹ ਦੇਖੋ ਜੋ ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ, ਇਹ ਆਪਣਾ ਰੂਬੀ ਕਾਟਨ ਤੇ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਵਰਕ ਹੋਇਆ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ। ਬਹੁਤ ਵਧੀਆ ਰੂਬੀ ਕਾਟਨ ਦਾ ਸਟੱਫ ਆ ਆਪਣਾ, 100% ਕਾਟਨ ਹੈ। ਨੀਚੇ ਤੁਸੀਂ ਚੈੱਕ ਕਰ ਸਕਦੇ ਹੋ ਘੇਰ ਦਾ ਕੰਮ ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਹੋਇਆ ਹੋਇਆ। ਥੋੜਾ ਨੇੜੇ ਤੋਂ ਦਿਖਾਵਾਂਗੀ। ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੰਨੇ ਪਿਆਰੇ ਨੇ, ਬਹੁਤ ਸੋਹਣਾ ਵਰਕ ਲੱਗ ਰਿਹਾ। ਦੇਖੋ ਇਹਦਾ ਘੇਰ ਤੇ ਆਪਣਾ ਕੰਮ ਹੋਇਆ ਤੇ ਸਾਰੇ ਫਰੰਟ ਦੇ ਵਿੱਚ ਕੀ ਆਪਣੀ ਬੂਟੀ ਪਈ ਹੋਈ ਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਸੂਟ। ਤੁਸੀਂ ਇਹਦੇ ਨਾਲ ਕਿਸੇ ਵੀ ਕਲਰ ਦਾ ਦੁਪੱਟਾ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋ, ਸਿੰਗਲ ਕਲਰ ਵੀ ਬਹੁਤ ਸੋਹਣਾ ਲੱਗਣਾ। ਕਿਉਂਕਿ ਇਹਦੇ ਵਰਕ ਦੇ ਵਿੱਚ ਹੀ ਜਿਹੜੇ ਕਲਰ ਨੇ ਬਹੁਤ ਸੋਹਣੇ ਉੱਠਵੇਂ ਨੇ। ਜੋ ਦੇਖੋ ਆਪਾਂ ਨੇ ਸਾਈਡ ਤੇ ਇਹਨਾਂ ਦੇ ਹਾਈਲਾਈਟ ਕੀਤਾ ਹੋਇਆ ਹੈਗਾ ਜ਼ਰੀ ਦੇ ਨਾਲ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਜ਼ਰੀ ਤੁਸੀਂ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ, ਦੇਖੋ ਕਿੰਨਾ ਗੁੱਦਮਾ ਕੰਮ ਆ। ਤੇ ਸੇਮ ਦੇਖੋ ਇਹਦੀ ਇੱਦਾਂ ਆਪਾਂ ਬਾਹਾਂ ਤੇ ਕੰਮ ਕੀਤਾ ਹੋਇਆ ਹੈਗਾ। ਇਹ ਸੂਟ ਕੀ ਆ ਆਪਣਾ ਰੈਡੀ ਆ, ਇਹਨੂੰ ਕੋਈ ਵੀ ਕੀ ਆ ਬਾਏ ਕਰ ਸਕਦਾ। ਪ੍ਰਾਈਸ ਤੁਸੀਂ ਮੈਨੂੰ ਕਿ WhatsApp ਤੇ ਭੇਜ ਕੇ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਰੂਬੀ ਕਾਟਨ ਦਾ ਸਟੱਫ ਆ, ਬਹੁਤ ਸੋਹਣਾ ਬਲੈਕ ਚੈੱਕ ਆ ਤੇ ਬਹੁਤ ਪਿਆਰਾ ਲੱਗ ਰਿਹਾ। ਇਹ ਨੀਚੇ ਦੇਖੋ ਆਪਣਾ ਕੀ ਇੱਦਾਂ ਬੇਲ ਬਣੀ ਹੋਈ ਆ, ਬਹੁਤ ਪਿਆਰੀ ਦੇਖੋ ਬੇਲ ਆ ਸਫਾਈ ਤੇ, ਤੇ ਉੱਪਰ ਦੇਖੋ ਬਹੁਤ ਸੋਹਣੀ ਦੇਖੋ ਵੇਲ ਆ, ਨਾਲ ਜ਼ਰੀ ਟੱਚ ਦਿੱਤਾ ਹੈ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਆ ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ। ਸਾਰੇ ਫਰੰਟ ਦੇ ਉੱਪਰ ਦੇਖੋ ਬਰੀਕ ਕੀ ਬੂਟੀ ਬਣੀ ਹੋਈ ਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਇਹ। ਤੇ ਨਾਲ ਦੇਖੋ ਇਹਦੀਆਂ ਇੱਦਾਂ ਆਪਾਂ ਕੀ ਆ ਬਾਹਾਂ ਤੇ ਕੰਮ ਕੀਤਾ, ਬਹੁਤ ਪਿਆਰੀ ਬੇਲ ਬਣਾ ਕੇ ਬਾਹਾਂ ਤੇ ਕੰਮ ਕੀਤਾ ਹੋਇਆ ਹੈਗਾ। ਇਹ ਕਾਟਨ ਦਾ ਸਟੱਫ ਆ, ਰੂਬੀ ਕਾਟਨ ਆ, 100% ਕਾਟਨ ਆਪਣੀ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਇਹ ਸੂਟ ਵੀ ਕੀ ਆਪਣਾ ਰੈਡੀ ਆ, ਇਹਨੂੰ ਵੀ ਕੋਈ ਵੀ ਬਾਏ ਕਰ ਸਕਦਾ। ਪ੍ਰਾਈਸ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਅਗਰ ਤੁਸੀਂ ਇਹਨੂੰ ਕਿਸੇ ਹੋਰ ਸਟੱਫ ਤੇ ਬਣਵਾਉਣਾ ਚਾਹੁੰਦੇ ਹੋ ਡਿਜ਼ਾਈਨ, ਤਾਂ ਤੁਸੀਂ ਕਿਸੇ ਹੋਰ ਸਟੱਫ ਤੇ ਕਲਰ ਤੇ ਵੀ ਕੀ ਹੈ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ।
ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਆਪਣੇ ਆਰਡਰ ਦੇ ਸੂਟ ਨੇ, ਇਹ ਪਸ਼ਮੀਨੇ ਤੇ ਰੈਡੀ ਹੋ ਕੇ ਗਿਆ ਗਾ। ਇਹ ਦੇਖੋ ਆਪਣਾ ਬਹੁਤ ਜ਼ਿਆਦਾ ਮਤਲਬ ਇਸ ਡਿਜ਼ਾਈਨ ਨੂੰ ਕੀ ਪੈਚ ਵਰਕ ਨੂੰ ਲਾਈਕ ਕੀਤਾ ਗਿਆ, ਬਹੁਤ ਵਧੀਆ ਇਹਦੇ ਆਰਡਰ ਆਉਂਦੇ ਨੇ। ਇਹ ਦੇਖੋ ਨੀਚੇ ਸੇਮ ਆਪਣਾ ਘੇਰ ਤੇ ਕੱਟ ਵਰਕ ਦਾ ਕੰਮ ਕੀਤਾ ਹੋਇਆ ਕੰਟਰਾਸਟ ਦੇ ਵਿੱਚ, ਉੱਪਰ ਬਹੁਤ ਹੀ ਪਿਆਰੇ ਕੀ ਆਪਣਾ ਪੈਚ ਲਗਾਏ ਹੋਏ ਨੇ, ਬਹੁਤ ਸੋਹਣਾ ਸੂਟ ਲੱਗ ਰਿਹਾ। ਸੇਮ ਇਹਨਾਂ ਦੇ ਦੇਖੋ ਇੱਦਾਂ ਬਾਹਾਂ ਤੇ ਕੰਮ ਕੀਤਾ ਹੋਇਆ ਹੈਗਾ। ਹੁਣ ਦੇਖੋ ਇਹ ਸਰਦੀਆਂ ਵਾਲਾ ਸਟੱਫ ਤਾਂ ਆਪਾਂ ਨੂੰ ਕਲਰ ਨਹੀਂ ਮਿਲਣੇ ਹੈਗੇ, ਤੇ ਤੁਸੀਂ ਗਰਮੀ ਵਾਲੇ ਕਿਸੇ ਵੀ ਸਟੱਫ ਤੇ ਕੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਪਸ਼ਮੀਨਾ ਸਟੱਫ ਤੇ ਬਣਿਆ ਹੋਇਆ, ਰਾਮਟੈਕਸ ਦਾ ਪਸ਼ਮੀਨਾ। ਇਹ ਦੇਖੋ ਆਪਾਂ ਨੇ ਪੈਨਲ ਦੇ ਵਿੱਚ ਡਿਜ਼ਾਈਨ ਬਣਾਇਆ, ਬਹੁਤ ਸੋਹਣਾ ਪੈਨਲ ਦੇ ਵਿੱਚ ਦੇਖੋ ਡਿਜ਼ਾਈਨ ਹੈ। ਇਹਦੇ ਨਾਲ ਦੇਖੋ ਜੋ ਆਪਣਾ ਇਹ ਕਲਰ ਹੈ ਨਾ ਯੈਲੋ ਮਸਟਰਡ ਜਿਹਾ, ਇਹਦੇ ਨਾਲ ਦਾ ਦੁਪੱਟਾ ਅਗਰ ਆਪਾਂ ਨਾਲ ਬਾਏ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ, ਬਹੁਤ ਉੱਠਵਾਂ। ਸੈਂਟਰ 'ਚ ਦੇਖੋ ਬਹੁਤ ਹੀ ਪਿਆਰਾ ਦੇਖੋ ਪੈਚ ਵਰਕ ਦਾ ਕੰਮ ਹੋਇਆ ਹੋਇਆ ਹੈਗਾ। ਤੇ ਇਹ ਦੇਖੋ ਇਹਨਾਂ ਦੀਆਂ ਕੀ ਆ ਬਾਹਾਂ ਤੇ ਕੰਮ ਹੋਇਆ ਹੈਗਾ, ਬਹੁਤ ਸੋਹਣਾ। ਬਾਹਾਂ ਤੇ ਸਫਾਈ, ਤੁਸੀਂ ਪੈਚ ਵਰਕ ਦੀ ਸਫਾਈ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਦੇਖੋ ਇਹ ਸਫਾਈ ਤੇ ਕੰਮ ਹੈ। ਤੁਹਾਨੂੰ ਅਗਰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ ਆਪਣੇ ਕੀ ਆ ਵਿਦ ਸਟਿਚਿੰਗ ਹੋ ਕੇ ਜਾ ਰਹੇ ਨੇ। ਇਹ ਸਿੰਪਲ ਸੂਟ ਨੇ, ਪਲੇਨ ਸਟੱਫ ਤੇ ਉਹਨਾਂ ਨੇ ਰੈਡੀ ਕਰਵਾਏ ਨੇ, ਉਹਨਾਂ ਪਿਕ ਆਈਆਂ ਸੀ ਤੇ ਆਪਾਂ ਉਸ ਅਕੋਰਡਿੰਗ ਕੀ ਉਹਨਾਂ ਨੂੰ ਸੂਟ ਨੇ ਜੋ ਰੈਡੀ ਕਰਕੇ ਭੇਜ ਰਹੇ ਹਾਂ। ਇਹ ਕੁੜਤਾ ਸਟਾਈਲ ਕੀ ਆ ਸੂਟ ਆਪਣਾ, ਬਹੁਤ ਸੋਹਣਾ ਦੇਖੋ ਬਲੈਕ ਕਰੇਪ ਦਾ ਆਪਣਾ ਸਟੱਫ ਆ ਵੀ, ਮਤਲਬ ਤੁਸੀਂ ਇਦਾਂ ਦੇ ਸਿੰਪਲ ਸੋਬਰ ਸੂਟ ਵੀ ਕੀ ਨੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ, ਜਿੱਦਾਂ ਆਪਾਂ ਡੇਲੀ ਪਾਉਣ ਲਈ ਯੂਜ਼ ਕਰਦੇ ਹਾਂ। ਇਹ ਦੇਖੋ ਬਹੁਤ ਹੀ ਪਿਆਰਾ, ਦੇਖੋ ਇੱਥੇ ਆਪਾਂ ਨੇ ਲੇਸ ਦਿੱਤੀ ਹੈ, ਪਾਕਟ ਲੱਗੀ ਹੋਈ ਹੈ, ਇਹ ਬਹੁਤ ਪਿਆਰਾ ਲੱਗ ਰਿਹਾ ਦੇਖੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ ਇਹ। ਬਾਹਾਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸਟਾਈਲਿਸ਼ ਬਾਹਾਂ ਰੈਡੀ ਕੀਤੀਆਂ ਨੇ, ਦੇਖੋ ਬਹੁਤ ਵਧੀਆ ਲੇਸ ਦਿੱਤੀ ਹੈ ਤੇ ਬਹੁਤ ਸੋਹਣੀਆਂ ਬਾਹਾਂ ਲੱਗ ਰਹੀਆਂ ਨੇ। ਦੇਖੋ ਬਹੁਤ ਹੀ ਪਿਆਰਾ ਇਹ ਸੂਟ ਲੱਗ ਰਿਹਾ। ਇਹਦੇ ਨਾਲ ਕੀ ਆਪਣਾ ਪੈਂਟ ਟਾਈਪ ਪਲਾਜ਼ੋ ਆ ਜਿਹੜਾ ਆਪਾਂ ਰੈਡੀ ਕੀਤਾ ਹੈਗਾ, ਤੇ ਨਾਲ ਇਹਦੇ ਦੁਪੱਟਾ। ਤੁਸੀਂ ਚਾਹੋ ਤਾਂ ਇਹਦੇ ਸੂਟ ਦੇ ਉੱਪਰ ਹਲਕਾ ਫੁਲਕਾ ਵਰਕ ਵੀ ਕਰਵਾ ਸਕਦੇ ਹੋਗੇ, ਅਗਰ ਤੁਸੀਂ ਇੱਦਾਂ ਸਿੰਪਲ ਬਣਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਰੈਡੀ ਕਰਵਾ ਸਕਦੇ ਹੋ ਤੁਸੀਂ। ਤੇ ਦੁਪੱਟਾ ਦੇਖੋ ਕਿੰਨਾ ਸੋਹਣਾ, ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਆਪਣਾ ਦੁਪੱਟਾ, ਬਹੁਤ ਹੀ ਪਿਆਰਾ। ਦੇਖੋ ਆਪਾਂ ਨੇ ਇੱਦਾਂ ਲੇਸਿਸ ਦੇ ਕੇ ਕੀ ਇਹਨਾਂ ਦਾ ਡਿਜ਼ਾਈਨ ਬਣਾਇਆ। ਇਹ ਸਾਰੇ ਦੇਖੋ ਇੱਦਾਂ ਚੈੱਕ ਬਣੇ ਹੋਏ ਨੇ ਆਪਣੇ ਬਾਕਸ, ਸਾਰੇ ਕਾਰਨਰ ਨੇ ਜਿਹੜੇ ਆਪਣੇ ਸਾਈਡ ਵਾਲੇ ਛੋਟੇ ਪੱਲੇ ਨੇ ਉਹਨਾਂ ਦੇ ਉੱਪਰ, ਬਹੁਤ ਸੋਹਣਾ ਲੱਗ ਰਿਹਾ। ਨਾਲ ਦੇਖੋ ਆਪਾਂ ਨੇ ਬਲੈਕ ਕਲਰ ਦੀ ਕੀ ਲੇਸ ਦਿੱਤੀ ਆ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਦੇਖੋ ਇਹ ਦੁਪੱਟਾ ਲੱਗ ਰਿਹਾ। ਦੇਖੋ ਮਤਲਬ ਇਹ ਸਿੰਪਲ ਸੂਟ ਦੇਖੋ ਦੁਪੱਟੇ ਦੇ ਨਾਲ ਹੀ ਬਹੁਤ ਜ਼ਿਆਦਾ ਉੱਠ ਕੇ ਵਧੀਆ ਲੱਗ ਰਿਹਾ ਹੈਗਾ। ਤੁਸੀਂ ਇੱਦਾਂ ਵੀ ਕੀ ਹੈ ਸਾਡੇ ਤੋਂ ਸਿੰਪਲ ਸੂਟ ਵੀ ਨੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਉਹਨਾਂ ਨੇ ਸਿੰਪਲ ਸੂਟ ਹੈ ਜਿਹੜਾ ਰੈਡੀ ਕਰਵਾਇਆ ਹੈਗਾ। ਸਿਰਫ ਇਹ 'ਤੇ ਆਪਾਂ ਨੇ ਦੇਖੋ ਪਾਕਟ ਕੀ ਕਹਿੰਦੇ ਨੇ ਆਪਾਂ ਨੇ ਬਟਨ ਵਗੈਰਾ ਲਗਾਏ ਨੇ ਇੱਦਾਂ ਬਹੁਤ ਸੋਹਣੇ ਮਤਲਬ। ਤੇ ਇਹ ਦੇਖੋ ਆਪਾਂ ਨੇ ਦੇਖੀਏ ਪੋਟਲੀ ਬਟਨ ਲਗਾਏ ਨੇ ਬਹੁਤ ਸੋਹਣੇ, ਇੱਦਾਂ ਹੀ ਸੇਮ ਦੇਖੋ ਆਪਾਂ ਨੇ ਬਾਹਾਂ 'ਤੇ ਦਿੱਤੇ ਨੇ, ਤੇ ਨਾਲ ਬਹੁਤ ਪਿਆਰੀ ਕੀ ਲੇਸ ਦਿੱਤੀ ਹੈਗੀ। ਤੇ ਨਾਲ ਦੇਖੋ ਇਹਨਾਂ ਨੇ ਪੈਂਟ ਟਾਈਪ ਪਲਾਜ਼ੋ ਬਣਾਇਆ, ਤੇ ਨਾਲ ਦੁਪੱਟਾ ਜਿਹੜਾ ਆਪਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈਗਾ।
ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਦੇਖੋ, ਡਿਜੀਟਲ ਪ੍ਰਿੰਟ, ਬਹੁਤ ਸੋਹਣਾ ਮਤਲਬ ਦੁਪੱਟਾ ਹੈਗਾ ਇਹ, ਬਹੁਤ ਪਿਆਰਾ ਲੱਗ ਰਿਹਾ ਹੈ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹੈਗੀ, ਤੇ ਉਹ ਵੀ ਦੇਖੋ ਇਹਨਾਂ ਦਾ ਇੱਦਾਂ ਡਾਰਕ ਗ੍ਰੀਨ ਕਲਰ ਤੇ ਆ, ਤੇ ਇਹ ਬਹੁਤ ਸੋਹਣਾ ਸਟਿਚ ਕੀਤਾ ਹੈ ਸੂਟ ਵੀ ਆਪਾਂ ਨੇ। ਦੇਖੋ ਇਹਦਾ ਗੋਲ ਘੇਰਾ ਬਣਾਇਆ ਆਪਾਂ ਨੇ ਨੀਚੋਂ, ਬਹੁਤ ਸੋਹਣਾ ਦੇਖੋ ਇੱਦਾਂ ਗੋਲ ਘੇਰਾ ਬਣਿਆ ਹੋਇਆ ਹੈਗਾ। ਤੇ ਨਾਲ ਦੇਖੋ ਬਹੁਤ ਪਿਆਰਾ ਨੈਕ ਦਾ ਡਿਜ਼ਾਈਨ ਹੈ। ਤੇ ਬਾਹਾਂ ਦੇਖੋ ਤੁਸੀਂ ਬਹੁਤ ਪਿਆਰੀਆਂ, ਦੇਖੋ ਕਫ ਵਾਲੀਆਂ ਬਾਹਾਂ ਨੇ, ਬਹੁਤ ਸੋਹਣੀਆਂ ਦੇਖੋ ਲੱਗਦੀਆਂ ਪਈਆਂ ਨੇ, ਬਹੁਤ ਪਿਆਰਾ ਲੱਗ ਰਿਹਾ ਦੇਖੋ। ਨਾਲ ਲੇਸਿਸ ਦਿੱਤੇ ਨੇ, ਨਾਲ ਦੇਖੋ ਇਹਦੇ ਆਪਾਂ ਨੇ ਸਟ੍ਰੇਟ ਸਲਵਾਰ ਬਣਵਾਈ ਹੈ, ਸਟ੍ਰੇਟ ਸਲਵਾਰ ਆ ਤੇ ਨਾਲ ਉਹਨਾਂ ਨੇ ਸਿੰਗਲ ਕਲਰ ਦਾ ਪਿਓਰ ਸ਼ਿਫੋਨ ਦਾ ਦੁਪੱਟਾ ਰਖਾਇਆ ਤੇ ਨਾਲ ਆਪਾਂ ਨੇ ਕੀ ਲੇਸਿਸ ਲਗਾਈ ਆ ਉਹਦੇ। ਬਹੁਤ ਪਿਆਰਾ ਲੱਗ ਰਿਹਾ ਹੈ ਇਹ ਵੀ, ਇੱਦਾਂ ਗਰਮੀ 'ਚ ਪਾਉਣ ਲਈ ਬਹੁਤ ਵਧੀਆ ਸੋਬਰ, ਸਿੰਪਲ ਸੋਬਰ ਸੂਟ ਨੇ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਡਿਜੀਟਲ ਪ੍ਰਿੰਟ ਦਾ ਸੀਗਾ ਆਪਣਾ ਕਾਟਨ ਦਾ, ਇਹਦਾ ਫਰੋਕ ਸਟਾਈਲ ਆਪਾਂ ਨੇ ਸੂਟ ਰੈਡੀ ਕੀਤਾ, ਬਹੁਤ ਸੋਹਣਾ ਦੇਖੋ। ਇਹ ਦੇਖੋ ਤੁਸੀਂ ਇੱਥੋਂ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ, ਬਹੁਤ ਵਧੀਆ ਇੱਥੋਂ ਬਲ ਪਏ ਹੋਏ ਨੇ, ਫਰੋਕ ਟਾਈਪ ਸੂਟ ਹੈ ਇਹ ਆਪਣਾ। ਤੇ ਨੈਕ ਦਾ ਬਹੁਤ ਸੋਹਣਾ ਵੀ ਸ਼ੇਪ 'ਚ ਗਲਾ ਬਣਿਆ ਹੋਇਆ ਤੇ ਕਫ ਵਾਲੀਆਂ ਇਹਨਾਂ ਦੀਆਂ ਦੇਖੋ ਬਾਹਾਂ ਨੇ, ਬਹੁਤ ਸੋਹਣੀਆਂ। ਦੇਖੋ ਤੁਸੀਂ ਜਿੱਦਾਂ ਦਾ ਡਿਜ਼ਾਈਨ ਕਹੋ ਉੱਦਾਂ ਦਾ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਤੇ ਨਾਲ ਇਹਦੇ ਆਪਾਂ ਨੇ ਪੈਂਟ ਟਾਈਪ ਪਲਾਜ਼ੋ ਬਣਾਇਆ, ਇਹ ਦੇਖੋ ਪਿੰਟੈਕਸ ਪਾ ਕੇ ਨਾਲ ਲੇਸ ਦਿੱਤੀ ਹੈਗੀ, ਬਹੁਤ ਸੋਹਣੀ, ਬਹੁਤ ਸੋਹਣਾ ਲੱਗ ਰਿਹਾ। ਨਾਲ ਦੇਖੋ ਇਹਦੇ ਆਪਾਂ ਨੇ ਕਾਟਨ ਦਾ ਦੁਪੱਟਾ ਰੱਖਿਆ ਹੈਗਾ, ਕਾਟਨ ਦਾ ਦੁਪੱਟਾ ਦੇਖੋ ਇਹ, ਤੇ ਨਾਲ ਕਾਟਨ ਦੇ ਦੁਪੱਟੇ ਦੇ ਵਿੱਚ ਕੀ ਹਲਕਾ ਹਲਕਾ ਕੀ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਲੇਸਿਸ ਦਿੱਤੀ ਹੈ ਆਪਾਂ ਨੇ ਸੇਮ ਨਾਲ ਦੀ ਉਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹੈਗੀ, ਇਹ ਦੇਖੋ ਆਪਣਾ ਮਸਟਰਡ ਕਲਰ ਤੇ ਸੂਟ ਰੈਡੀ ਹੋਇਆ ਹੈਗਾ। ਸਿੰਪਲ ਪਲੇਨ ਸੂਟ ਨੇ ਇਹਨਾਂ ਦੇ ਸਾਰੇ ਇਦਾਂ ਹੀ, ਮਤਲਬ ਡਿਜ਼ਾਈਨਰ ਜਿਹੇ ਰੈਡੀ ਕੀਤੇ ਨੇ ਥੋੜ੍ਹੇ ਥੋੜ੍ਹੇ। ਇਹ ਦੇਖੋ ਇਦਾਂ ਬਹੁਤ ਸੋਹਣੀ ਸ਼ਰਟ ਲੱਗ ਰਹੀ ਹੈ, ਨਾਲ ਦੇਖੋ ਆਪਾਂ ਨੇ ਗੋਲਡਨ ਕਲਰ ਦੀ ਲੇਸ ਪਾਈਪਿੰਗ ਕੱਢਤੀ ਹੈਗੀ। ਤੇ ਇਹਦੀਆਂ ਬਾਹਾਂ ਦੇਖੋ ਆਪਾਂ ਨੇ ਇਦਾਂ ਜਿਹੜੇ ਚੂੜੀਦਾਰ ਬਾਹਾਂ ਬਣਾਈਆਂ ਨੇ ਇਹਦੀਆਂ, ਤੇ ਨੈਕ ਦਾ ਡਿਜ਼ਾਈਨ ਇਦਾਂ ਕੀਤਾ ਗਾ। ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਵਧੀਆ ਸਟੱਫ ਹੈ, ਬਹੁਤ ਜ਼ਿਆਦਾ ਵਧੀਆ। ਇਹਨੂੰ ਤੁਸੀਂ ਕਿਸੇ ਪਾਰਟੀ ਵੀਅਰ ਲਈ ਵੀ ਯੂਜ਼ ਕਰ ਸਕਦੇ ਹੋ ਸਟੱਫ ਨੂੰ, ਤੇ ਇਹਦੇ ਉੱਤੇ ਕੀ ਵਰਕ ਵੀ ਕਰਵਾ ਸਕਦੇ ਹੋ। ਤੇ ਯੈਲੋ ਨਾਲ ਆਪਣਾ ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਰੈਡੀ ਹੋਇਆ, ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਦੁਪੱਟਾ ਲੱਗ ਰਿਹਾ, ਦੇਖੋ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਲੱਗ ਰਿਹਾ, ਕਿੰਨਾ ਪਿਆਰਾ ਦੇਖੋ ਦੁਪੱਟਾ ਲੱਗ ਰਿਹਾ, ਬਹੁਤ ਜ਼ਿਆਦਾ। ਸਾਰੇ ਦੁਪੱਟੇ ਦੇ ਵਿੱਚ ਬਹੁਤ ਸੰਘਣੀ ਸੰਘਣੀ ਆਪਾਂ ਨੇ ਮਤਲਬ ਗੋਟਾ ਲਗਾਇਆ ਹੈਗਾ, ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਇੱਦਾਂ ਵੀ ਮਤਲਬ ਪਲੇਨ ਸੂਟ ਨੂੰ ਕਿ ਵਿਦ ਦੁਪੱਟਾ ਇੱਦਾਂ ਡਿਜ਼ਾਈਨਰ ਬਣਾ ਕੇ ਰੈਡੀ ਕਰ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਦੇਖੋ ਇੱਦਾਂ ਹੀ ਪਲੇਨ ਸੂਟ ਹੈ ਇਹ ਵੀ, ਤੇ ਇਹਦੇ ਦੇਖੋ ਗੋਲ ਗੋਲ ਆਪਾਂ ਨੇ ਨੀਚੋਂ ਘੇਰਾ ਬਣਾਇਆ ਹੈਗਾ ਤੇ ਬਹੁਤ ਵਧੀਆ ਸ਼ਰਟ ਦੇਖੋ ਬਹੁਤ ਪਿਆਰੀ, ਨਾਲ ਆਪਾਂ ਨੇ ਕੀ ਲੇਸ ਦਿੱਤੀ ਹੈ ਇਹਦੇ, ਤੇ ਨਾਲ ਬਹੁਤ ਹੀ ਜ਼ਿਆਦਾ ਸੋਹਣੇ ਦੇਖੋ ਆਪਾਂ ਨੇ ਬਾਹਾਂ ਬਣਾਈਆਂ ਨੇ, ਕਫ ਵਾਲੀਆਂ ਬਾਹਾਂ ਨੇ ਆਪਣੀ, ਇੱਦਾਂ ਬਟਨ ਲਗਾਇਆ। ਤੇ ਆਹ ਦੇਖੋ ਕਿੰਨੇ ਪਿਆਰੇ ਸੋਹਣੇ ਸੋਹਣੇ ਬਟਨ ਲਗਾਏ ਨੇ। ਦੇਖੋ ਨੈਕ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਨੈਕ ਦਾ ਡਿਜ਼ਾਈਨ ਹੈਗਾ। ਤੇ ਨਾਲ ਇਹਦੇ ਆਪਾਂ ਨੇ ਇੱਦਾਂ ਬਾਟਮ ਰੈਡੀ ਕੀਤੀ ਹੈ ਤੇ ਉਹਦੇ ਲੇਸਿਸ ਦਿੱਤੀਆਂ ਨੇ। ਤੇ ਨਾਲ ਇਹਦੇ ਕੀ ਆਪਣਾ ਮਸਲੀਨ ਦਾ ਦੁਪੱਟਾ ਗਾ, ਕਾਟਨ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ, ਇਹ ਦੇਖ ਸਕਦੇ ਹੋ ਤੁਸੀਂ, ਦੇਖੋ ਬਹੁਤ ਸੋਹਣੇ, ਜਿੱਦਾਂ ਕਿ ਆਪਾਂ ਗਰਮੀ 'ਚ ਪਾਉਣ ਲਈ ਇਹ ਸੂਟ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਦੇਖੋ, ਕਿਤੇ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਆਪਾਂ ਜਿੱਦਾਂ ਮਰਜ਼ੀ ਪਾਓ ਇਹਨਾਂ ਨੂੰ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਆਰਡਰ ਦਾ ਸੂਟ ਹੈਗਾ। ਡਿਜੀਟਲ ਪ੍ਰਿੰਟ ਦੇ ਉੱਪਰ ਆਪਾਂ ਵਰਕ ਕੀਤਾ। ਤੁਸੀਂ ਦੇਖੋ, ਪ੍ਰਿੰਟ ਸੇਮ ਨਹੀਂ ਮਿਲਣਾ ਹੈਗਾ, ਹੋਰ ਕਿਸੇ ਵੀ ਪ੍ਰਿੰਟ ਦੇ ਉੱਪਰ ਕੀ ਆ ਤੁਸੀਂ ਇਦਾਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਚਿਨਾਰ ਕੰਪਨੀ ਦਾ ਸੀਗਾ ਆਪਣਾ ਡਿਜੀਟਲ ਪ੍ਰਿੰਟ। ਨੀਚੇ ਦੇਖੋ ਸਾਰਾ ਘੇਰ ਦਾ ਕੰਮ ਕੀਤਾ, ਬਹੁਤ ਸੋਹਣਾ ਵਰਕ ਕੀਤਾ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਪਿਆਰਾ ਕੰਮ ਦੇਖੋ ਉਠਮਾ ਆਇਆ ਹੋਇਆ ਇਹਦੇ ਉੱਪਰ। ਤੇ ਨਾਲ ਦੇਖੋ ਇਹ ਇਹਨਾਂ ਦੀਆਂ ਬਾਹਾਂ ਦਾ ਕੰਮ ਹੋ ਗਿਆ ਤੇ ਨਾਲ ਹੀ ਇਹਨਾਂ ਦੇ ਆਪਾਂ ਕੀ ਬਾਟਮ ਤੇ ਵੀ ਕੰਮ ਕੀਤਾ। ਤੁਸੀਂ ਹੋਰ ਕਿਸੇ ਵੀ ਪ੍ਰਿੰਟ ਤੇ ਡਿਜ਼ਾਈਨ ਕੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਪਰ ਪ੍ਰਿੰਟ ਸੇਮ ਨਹੀਂ ਮਿਲੇਗਾ। ਇਹ ਬਾਟਮ ਦਾ ਕੰਮ ਇਹਦਾ ਬਹੁਤ ਸੋਹਣਾ। ਤੇ ਨਾਲ ਕੀ ਸੀ, ਇਹਦੇ ਡਿਜੀਟਲ ਪ੍ਰਿੰਟ ਦਾ ਦੁਪੱਟਾ ਸੀਗਾ ਤੇ ਦੁਪੱਟੇ ਤੇ ਸਿੰਪਲ ਆਪਾਂ ਨੇ ਕੀ ਆ ਬਹੁਤ ਹੀ ਪਿਆਰੀ ਲੇਸ ਦਿੱਤੀ ਹੈ। ਇਹ ਆਪਣਾ ਆਰਡਰ ਦਾ ਸੂਟ ਹੈਗਾ। ਤੁਸੀਂ ਇਦਾਂ ਦਾ ਕੀ ਸੂਟ ਵੀ ਕੀ ਹੈ ਸਾਡੇ ਤੋਂ ਡਿਜੀਟਲ ਪ੍ਰਿੰਟ ਦੇ ਉੱਪਰ ਵਰਕ ਕਰਵਾ ਕੇ ਕੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਸਾਡੇ ਅੱਜ ਦੇ ਸੂਟ ਪਸੰਦ ਹੈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਸਾਡੀ ਅੱਜ ਦੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.